ਬਿਲਕੁਲ, ਪੰਜਾਬ ਦੇ ਲੋਕਾਂ 'ਚ ਰੋਹ ਹਮੇਸ਼ਾ ਹੀ ਰਿਹਾ, ਚਾਹੇ ਉਹ ਸੰਨ ਸੰਤਾਲੀ ਤੋਂ ਦੇਖ ਲਓ ਤੁਸੀਂ ਜਾਂ ਉਸ ਤੋਂ ਪਹਿਲਾਂ ਸਾਡੇ ਸਿੱਖ ਰਾਜ ਵੇਲੇ। ਪਰ ਜਿਹੜੇ ਹਾਲਾਤ ਉੱਨੀ ਸੌ ਚੁਰਾਸੀ 'ਚ ਬਣੇ ਸੀ, ਤੁਹਾਡੇ ਯਾਦ ਹੋਊ, ਉੱਨੀ ਸੌ ਚੁਰਾਸੀ ਤੋਂ ਬਾਅਦ ਜਦੋਂ ਨੱਬੇ ਦਾ ਦਹਾਕਾ ਆਇਆ, ਸਿੱਖ ਮੂਵਮੈਂਟ ਚੱਲੀ, ਤਾਂ ਜੋ ਹਾਲਾਤ ਉਸ ਮੌਕੇ ਬਣੇ ਸੀ, ਮੈਂ ਉਹ ਅੱਜ ਦੇ ਜਿਹੜਾ ਇਹ ਹੋ ਰਿਹਾ ਉਹਨੂੰ ਉਸ ਮੌਕੇ ਦੇ ਸੰਦਰਭ 'ਚ ਦੇਖ ਰਿਹਾ। ਇਹ ਬੜਾ ਖਤਰਨਾਕ ਵਰਤਾਰਾ ਜੋ ਅਸੀਂ ਆ ਇੱਥੇ ਦੇਖ ਰਹੇ ਹਾਂ, ਜਿਹੜਾ ਪੁਲਿਸ ਦੀ ਤੇ ਕਿਸਾਨਾਂ ਦੀ, ਸਾਡੇ ਨੌਜਵਾਨਾਂ ਦੀ ਆਪਸੀ ਟਕਰਾਅ, ਇਹ ਬੜਾ ਖਤਰਨਾਕ ਪਾਸੇ ਨੂੰ ਜਾ ਸਕਦਾ। ਤੁਸੀਂ ਦੇਖਿਆ ਹੋਊਗਾ ਨੱਬੇ ਦੇ ਦਹਾਕੇ ਦੇ ਵਿੱਚ ਜਦੋਂ ਖਾੜਕੂ ਨੌਜਵਾਨ ਸੈਂਟਰ ਦੀ ਸਰਕਾਰ ਨੂੰ ਅੱਗੇ ਲਾਈ ਫਿਰ ਰਹੇ ਸੀ ਨਾ, ਉਸ ਮੌਕੇ ਜਦੋਂ ਪੁਲਿਸ ਦਾ ਤੇ ਖਾੜਕੂਆਂ ਦਾ ਆਪਸੀ ਟਕਰਾਅ ਹੋਇਆ, ਉਦੋਂ ਮੁੜ ਕੇ ਨਾ ਕੇਂਦਰ ਸਰਕਾਰ ਨੂੰ ਜ਼ਰੂਰਤ ਪਈ, ਨਾ ਕਿਸੇ ਸੂਬੇ ਦੀ ਸਰਕਾਰ ਨੂੰ ਜ਼ਰੂਰਤ ਪਈ ਉਸ ਉਸ ਉਹਨਾਂ ਨੂੰ ਰੋਕਣ ਦੀ। ਉਦੋਂ ਟਕਰਾਅ ਖਾੜਕੂਆਂ ਦਾ ਤੇ ਪੁਲਿਸ ਦਾ ਬਣ ਗਿਆ, ਕੇਂਦਰ ਦੀ ਸਰਦਰਦੀ ਚੱਕੀ ਗਈ। ਇਸੇ ਤਰ੍ਹਾਂ ਇਹ ਟਕਰਾਅ ਅੱਜ ਵੀ ਪੁਲਿਸ ਦਾ ਤੇ ਕਿਸਾਨਾਂ ਦਾ ਜਾਂ ਸਾਡੇ ਨੌਜਵਾਨਾਂ ਦਾ ਹੋ ਸਕਦਾ। ਇਹ ਹਾਲਾਤਾਂ ਨੂੰ ਇੱਧਰ ਨੂੰ ਲਿਜਾਇਆ ਜਾ ਰਿਹਾ, ਬੜਾ ਖਤਰਨਾਕ ਹੈ ਪੰਜਾਬ ਵਾਸਤੇ। ਉਹ ਪੁਲਿਸ ਨਾ ਇਸ ਗੱਲ ਨੂੰ ਪੁਲਿਸ ਸਮਝੇ, ਕਿਉਂਕਿ ਪੁਲਿਸ ਦੀ ਮਜਬੂਰੀ ਆ, ਉਹ ਮੁਲਾਜ਼ਮ ਨੇ, ਉਹਨਾਂ ਨੂੰ ਸਮਝਣ ਦੀ ਲੋੜ ਵੀ ਨਹੀਂ। ਨਾ ਸਾਡੀ ਨੌਜਵਾਨ ਪੀੜ੍ਹੀ ਸਮਝ ਸਕਦੀ ਆ ਇਹ ਸਾਜ਼ਿਸ਼ਾਂ ਕਿੱਥੋਂ ਸ਼ੁਰੂ ਹੁੰਦੀਆਂ ਨੇ। ਇਹ ਇਸ ਗੱਲ ਤੇ ਕਿਸਾਨ ਜਥੇਬੰਦੀਆਂ ਨੂੰ ਵੀ ਤਾਂ ਜਾਂ ਸਾਡੇ ਚਿੰਤਕਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਆ। ਇਹ ਜਿਹੜੀ ਲਹਿਰ ਆ, ਇਹ ਲਹਿਰ ਨੂੰ ਸਰਕਾਰਾਂ ਦੇ ਖਿਲਾਫ, ਸਟੇਟ ਦੇ ਖਿਲਾਫ ਵਰਤਣਾ ਚਾਹੀਦਾ, ਨਾ ਕਿ ਆਪਸੀ ਟਕਰਾਅ ਦੇ ਵਿੱਚ ਇਹਨਾਂ ਨੂੰ ਕਦੇ ਵੀ ਨਹੀਂ ਲੈ ਕੇ ਆਉਣਾ ਚਾਹੀਦਾ।
ਧਾਲੀਵਾਲ ਸਾਹਿਬ, ਲੱਗਦਾ ਨਹੀਂ ਕਿ ਉਸ ਵੇਲੇ ਵੀ ਰੋਹ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ, ਝੂਠੇ ਪਰਚਿਆਂ ਕਾਰਨ ਉੱਠਿਆ ਸੀ, ਅੱਜ ਵੀ ਉਹੀ ਉਹੀ ਰੋਹ?
ਬਿਲਕੁਲ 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 ਉਹੀ ਆ, ਪਰ ਨਾ ਪੁਲਿਸ ਨੂੰ, ਪੁਲਿਸ ਦੀ ਆਪ ਹਿੰਮਤ ਆ ਵੀ ਇਹ ਆਪਣੇ ਆਪ ਮੁਕਾਬਲੇ ਕਰਨ, ਨਾ ਇਹਨਾਂ ਦੀ ਹਿੰਮਤ ਆ ਵੀ ਇਹ ਆਪਣੇ ਆਪ ਇਹ ਨਾਕੇ ਲਾਉਣ। ਇਹਨਾਂ ਨੂੰ ਲਵਾਏ ਜਾਂਦੇ ਨੇ। ਜਿਹੜੇ ਮੈਂ ਤੁਹਾਨੂੰ ਟਕਰਾਅ ਦੀ ਗੱਲ ਕਰਦਾ, ਇਹ ਟਕਰਾਅ ਕਰਵਾਇਆ ਜਾ ਰਿਹਾ। ਇਹ ਬੜੀਆਂ ਸਾਜ਼ਿਸ਼ਾਂ ਨੇ ਡੂੰਘੀਆਂ ਏਜੰਸੀਆਂ ਦੀਆਂ। ਇਹ ਇੱਕ ਵਾਰ ਫਿਰ ਪੁਲਿਸ ਨੂੰ ਤੇ ਆ ਸਾਡੀ ਆ ਜਿਹੜੀ ਸਾਡੀ ਲਹਿਰ ਹੈ, ਸਾਡਾ ਜਜ਼ਬਾ, ਇਹ ਜਜ਼ਬੇ ਨੂੰ ਖਤਮ ਕਰਨ ਲਈ ਆਪਸੀ ਟਕਰਾਅ ਕਰਾਇਆ ਜਾਊਗਾ। ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ, ਜੇ ਆਹੀ ਹਾਲ ਰਹੇ ਤਾਂ ਇਹ ਗੱਲ ਹੋਊਗੀ, ਕਿਉਂਕਿ ਫਿਰ ਨਾ ਸੈਂਟਰ ਸਰਕਾਰ ਨੂੰ ਨਾ ਸੂਬਾ ਸਰਕਾਰ ਨੂੰ ਜ਼ਰੂਰਤ ਨਹੀਂ ਪੈਣੀ ਪੁਲਿਸ ਨੂੰ ਕਹਿਣ ਦੀ, ਪੁਲਿਸ ਆਪਣੇ ਆਪ ਕਰੂਗੀ।
ਇਹ ਸਕਦਾ ਕੋਈ ਨਾ ਨੌਜਵਾਨੀ ਉਹ ਰਾਹ ਪਵੇ,
ਬਿਲਕੁਲ, ਇਹ ਸੂਬਾ ਸਰਕਾਰ ਨੂੰ ਚਾਹੀਦਾ। ਇਹ ਸੂਬਾ ਸਰਕਾਰ ਗਲਤ ਰਾਹਾਂ ਤੇ ਤੁਰ ਪਈ, ਸੂਬਾ ਸਰਕਾਰ ਨੂੰ ਤਾਂ ਇਹਨਾਂ ਦੇ ਨਤੀਜੇ ਭੁਗਤਣੇ ਹੀ ਪੈਣਗੇ। ਗਲਤ ਰਸਤੇ ਨੂੰ ਤੁਰੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਦੋ ਰਾਵਾਂ ਨਹੀਂ।
ਆਉਣ ਵਾਲੇ ਦਿਨਾਂ 'ਚ ਇਹ ਰੋਹ ਹੋਰ ਵੀ ਕਿਸੇ ਪਾਸੇ ਜਾ ਸਕਦਾ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਇਸ ਗੱਲ ਦਾ ਫਿਕਰ ਆ ਕਿ ਇਹ ਖਤਰਨਾਕ ਪਾਸੇ ਨੂੰ ਨਾ ਚਲਾ ਜਾਵੇ, ਇਹ ਜਿਹੜਾ ਆਪਸੀ ਟਕਰਾਅ ਵਾਲੇ ਪਾਸੇ ਨੂੰ ਨਾ ਚਲਾ ਜਾਵੇ ਕਿਤੇ। ਮੈਨੂੰ ਇਸ ਗੱਲ ਦੀ ਚਿੰਤਾ। ਮੈਂ ਸਾਰੀਆਂ ਧਿਰਾਂ ਨੂੰ ਇਸ ਗੱਲ ਦੀ ਅਪੀਲ ਕਰਦਾ ਕਿ ਇਸ ਗੱਲ ਤੋਂ ਸੁਚੇਤ ਰਿਹਾ ਜਾਵੇ। ਹੈ ਹੀ ਨਹੀਂ ਸੀ, ਗੱਗੀ, ਬਦਲਾਅ ਹੈ ਹੀ ਨਹੀਂ ਸੀ, ਬਦਲਾਅ ਕੋਈ ਬਦਲਾਅ ਨਹੀਂ। ਇਹ ਹਮੇਸ਼ਾ ਇਹ ਸਿਆਸੀ ਲੋਕਾਂ ਦੀਆਂ ਚਾਲਾਂ ਨੇ, ਕਿਸੇ ਦੇ ਚਾਲ ਕੋਈ ਸਫਲ ਹੋ ਗਿਆ ਉਹ ਸਰਕਾਰ ਬਣਾਉਣ 'ਚ। ਪਹਿਲਾਂ ਹੁਣ ਤੱਕ ਕਾਂਗਰਸ ਤੇ ਅਕਾਲੀ ਇੱਕ ਦੂਜੇ ਨੂੰ ਉਹ ਕਰਕੇ ਟਿੱਬੀ ਲਾ ਕੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਸਮਝਦੇ ਰਹੇ ਨੇ। ਇਹ ਤੀਜੀ ਧਿਰ ਨਵੀਂ ਆਈ ਸੀ, ਲੋਕ ਇਹਦੇ ਵੀ ਚੱਕਵੇਂ 'ਚ ਆ ਗਏ, ਇਹਦੇ ਭੁਲੇਖੇ 'ਚ ਲੋਕਾਂ ਨੇ। ਬਦਲਾਅ ਕਾਹਦਾ, ਕੀ ਬਦਲਾਅ, ਕੀ ਬਦਲਿਆ? ਵਧਿਆ, ਹਰ ਇੱਕ ਚੀਜ਼ ਵਧੀਆ। ਕੀ ਕੀ ਜਿਹੜਾ ਵੀਆਈਪੀ ਕਲਚਰ ਖਤਮ ਹੋ ਗਿਆ, ਵਧ ਗਿਆ।
ਲੱਗਦਾ ਨਹੀਂ ਕਿ ਜਿਹੜੀ ਫਰੀਡਮ ਆਫ ਸਪੀਚ ਹੈ, ਬੋਲਣ ਦੀ ਆਜ਼ਾਦੀ, ਆਪਦੀ ਜਮਹੂਰੀਅਤ ਦਾ ਘਾਣ ਕੀਤਾ ਜਾ ਰਿਹਾ ਹੈ?
ਬਿਲਕੁਲ ਬਿਲਕੁਲ, ਕੱਲੀ ਬੋਲਣ ਦੀ ਆਜ਼ਾਦੀ ਨਹੀਂ, ਹਰ ਤਰ੍ਹਾਂ ਦੀ ਆਜ਼ਾਦੀ ਖਤਮ ਹੋ ਰਹੀ ਆ। ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਵੀ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ, ਤੁਸੀਂ ਖਤਰਨਾਕ ਪਾਸੇ ਨੂੰ ਜਾ ਰਹੇ ਹੋ, ਬੜਾ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲੂਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ।